ਲੁਧਿਆਣਾ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਮੋਗਾ ਪੁਲਸ ਅਧਿਕਾਰੀ ਦੀ ਕਾਰ ਦਾ ਇੱਕ ਹਜ਼ਾਰ ਰੁਪਏ ਦਾ ਕੀਤਾ ਚਲਾਨ। ਇਹ ਤਸਵੀਰ ਲੁਧਿਆਣਾ ਦੇ ਬੱਸ ਸਟੈਂਡ ਦੀ ਹੈ, ਜਦੋਂ ਇੱਕ ਮੋਗਾ ਪੁਲਿਸ ਦਾ ਮੁਲਾਜ਼ਮ ਬੱਸ ਸਟੈਂਡ ਦੇ ਸਾਹਮਣੇ ਕਾਲੀਆਂ ਜਾਲੀਆਂ ਲੱਗੀਆਂ ਹੋਈ ਕਾਰ ਨੂੰ ਸੜਕ ਦੇ ਵਿਚਕਾਰ ਖੜਾ ਕੀਤਾ ਹੋਇਆ ਸੀ, ਤਾਂ ਉੱਥੇ ਡਿਊਟੀ ਤੇ ਰਹੇ ਪੁਲਿਸ ਮੁਲਾਜ਼ਮ ਨੇ ਆ ਕੇ ਉਸ ਕਾਰ ਤੋਂ ਜਾਲੀਆਂ ਉਤਾਰ ਦਿੱਤੀਆਂ ਅਤੇ ਪੁਲਿਸ ਮੁਲਾਜ਼ਮ ਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕੀਤਾ ਗਿਆ ਹੈ। ਮੋਗਾ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਕਿਸੇ ਕੰਮ ਲਈ ਲੁਧਿਆਣਾ ਪੁੱਜਿਆ ਸੀ।
ਨੇ ਬਾਈ ਜੀ ਕੀ ਕੰਮ ਕਰਦੇ ਨੇ?
ਮੋਗੇ ਤੋਂ ਆਏ ਅਸੀਂ। ਉਹ ਜੌਬ ਹੀ ਕਰਦੇ ਆ ਜੀ।
ਕੀ ਜੌਬ ਕਰਦੇ ਸ਼੍ਰੀਮਾਨ ਜੀ?
ਸਰ ਆ ਜਾਂਦਾ ਜੀ।
ਤੁਸੀਂ ਕੀ ਜੌਬ ਕਰਦੇ ਹੋ?
ਮੈਂ ਤਾਂ ਜੀ ਉੱਥੇ ਮੈਨੇਜਰ ਲੱਗਾ ਜੀ ਮੋਗੇ।
ਕਿਹਦੇ ਕਾਹਦੇ ਵਿੱਚ?
ਰੈਸਟੋਰੈਂਟ 'ਚ ਮੈਨੇਜਰ ਲੱਗਾ ਮੈਂ ਤਾਂ।
ਇਹ ਗੱਡੀ ਕਿਸੇ ਦੇ ਨਾਂ ਆ ਵੀਰ ਜੀ?
ਉਹਨਾਂ ਦੇ ਨਾਮ ਹੀ ਹੋਊਗੀ ਜੀ, ਉਹਨਾਂ ਦੀ ਗੱਡੀ ਆ। ਹਾਂਜੀ।
ਉਹ ਉੱਥੇ ਗੱਡੀ ਲਾਓ, ਮੇਰੇ ਕੋਲ ਦੇ
ਇਹ ਕਿਹਦੀ ਗੱਡੀ ਹੈ? ਤੁਸੀਂ ਪੰਜਾਬ ਪੁਲਿਸ ਦਾ ਜਿਹੜਾ ਅੱਗੇ ਉਹ ਲੋਗੋ ਵੀ ਲਗਾਇਆ ਹੋਇਆ।
ਸਰ ਉਹ ਪੁਲਿਸ ਪੁਲਿਸ 'ਚ ਹੀ ਆ ਵਾ।
ਪੁਲਿਸ 'ਚ ਹੀ ਆ?
ਹਾਂ।
ਕੀ ਪੁਲਿਸ ਕਿੱਥੇ ਲੱਗੇ ਆ?
ਕਿਹੜੇ
ਮੋਗੇ ਆ ਜੀ, ਮੈਂ ਉਹਨਾਂ ਨਾਲ ਫਰੈਂਡ ਸਰਕਲ 'ਚ ਹੀ ਆ, ਜ਼ਿਆਦਾ ਮੈਨੂੰ ਨਹੀਂ ਨੌਲੇਜ ਉਹਨਾਂ ਦਾ।
ਕੀ ਨਾਮ ਹੈ ਉਹਨਾਂ ਦਾ?
ਨਾਂ ਦੱਸ ਦਿਓ।
ਕੀ ਨਾਮ ਹੈ, ਕਿਹੜੇ ਡਿਪਾਰਟਮੈਂਟ
ਪਰੇ ਹੋ ਜਾਓ ਯਾਰ, ਤੁਸੀਂ ਕੀ ਕਰਦੇ ਹੋ?
ਵੈਸੇ ਸ਼ਾਰਟ ਨੇਮ ਹੀ ਹੈ ਸੁੱਖ ਸੁੱਖ ਫੁੱਲ ਨੇਮ ਨਹੀਂ ਪਤਾ ਮੇਰੇ ਜਾਣੀ, ਵੈਸੇ ਜਿੱਦਾਂ ਕਦੀ
ਹੈਲੋ। ਕਰਦੇ ਹੋ ਯਾਰ?
ਨਹੀਂ।
ਉਹ ਆ ਗਏ।
ਕਿਹੜੇ ਥਾਣੇ 'ਚ ਲੱਗੇ
ਆ ਗਏ, ਆ ਗਏ, ਆ ਗਏ।
ਕੀ ਨਾਮ ਹੈ ਜੀ ਆਪਣਾ?
ਸੁਖਪਾਲ ਸਿੰਘ।
ਕਿੱਥੇ ਲੱਗੇ ਹੋ ਜੀ?
ਮੋਗੇ।
ਕਿਹੜੇ ਥਾਣੇ?
Police station, police police line Moga.
ਅੱਛਾ, ਤੇ ਤੁਹਾਨੂੰ ਪਰਮਿਸ਼ਨ ਹੈਗੀ ਕਾਲੀਆਂ ਜਾਲੀਆਂ ਲਾਉਣ ਦੀ?
ਨਹੀਂ ਸਰ, ਉਹ ਤਾਂ ਵੈਸੇ ਹੀ ਲਾਈਆਂ ਧੁੱਪ ਕਰਕੇ, ਪਰਮਿਸ਼ਨ ਤਾਂ ਨਹੀਂ ਹੈਗੀ।
ਆਏ
ਧੁੱਪ ਕਰਕੇ ਲਾਈਆਂ ਜੀ, ਕੋਈ ਗੱਲ ਨਹੀਂ।
ਆਪਾਂ ਜਾਲੀਆਂ ਲਾਓ ਨਹੀਂ ਨਾ ਇਹ ਕਿਸੇ ਨੂੰ ਵੀ ਆਪਣੇ।
ਬਿਲਕੁਲ ਸਰ, ਧੁੱਪ ਕਰਕੇ ਲਾਈਆਂ, ਆਪਾਂ ਕਿਹੜਾ ਕਹਿੰਦੇ ਵੀ ਮੈਂ
ਲਾ ਨਹੀਂ ਨਾ ਸਕਦੇ ਵਿੱਚ ਵੀ। ਇਹ ਦੇਖੋ, ਇਹ ਵਿੱਚ ਬੈਠਾ ਤੇ ਗੱਡੀ ਕੋਈ ਸਾਈਡ ਤੇ ਨਹੀਂ ਲੱਗੀ, ਦੇਖੋ ਵਿਚਾਲੇ
I card ਹੈਗਾ ਤੁਹਾਡੇ ਕੋਲ? I card ਹੈਗਾ ਆਪਣਾ? ਫੇਰ ਤੁਸੀਂ ਕਿੱਦਾਂ ਕਹਿ ਸਕਦੇ ਹੋ?
ਨਹੀਂ ਨਹੀਂ, ਆਪਾਂ ਦੇਖੋ ਵਿਚਾਲੇ, ਇਹ ਦੇਖੋ, ਇਹਨੇ ਆ ਗੱਡੀ ਵਿਚਾਲੇ ਖੜਾ ਕੇ ਜਾਲੀਆਂ ਲਾ ਕੇ ਖੜਾ ਇਹ।
ਸੌਰੀ ਸਰ।
ਹੈ ਤਰੀਕਾ ਕੋਈ ਇਹਦਾ?
Sorry sir.
ਜੇ ਆਪਾਂ ਮੁਲਾਜ਼ਮ ਆ ਨੂੰ, ਇਹ ਗੱਡੀ ਦਾ ਕੁਛ ਪੈਸੇ ਲਾਵੇ।
ਹਾਂਜੀ ਹਾਂਜੀ ਸਰ, ਸੌਰੀ।
ਰੋਡ ਦੇ ਵਿੱਚ ਗੱਡੀ ਖੜਾ ਕੇ ਖੜਾ।
ਸੌਰੀ ਸਰ, ਕੋਈ
ਸਰ, ਕੀ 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 ਨਾਮ ਹੈ ਇਹਨਾਂ ਦਾ, ਕੀ ਕਾਰਵਾਈ ਕੀਤੀ ਜਾਏਗੀ?
ਇਹਦੀ ਕਾਰਵਾਈ ਕੈਸ਼ ਚਲਾਨ ਕੀਤਾ ਜਾਊ ਇਹਨਾਂ ਦਾ ਜੀ।
ਅੱਛਾ ਜੀ।
ਕਾਲੀ ਫਿਲਪ ਦੇ ਸੰਬੰਧ।
ਕਿਹਦੇ ਚ ਲੱਗੇ ਹੋਏ, ਕਿੱਥੇ ਲੱਗੇ ਹੋਏ ਆ ਇਹ?
ਕਿੱਥੇ ਲੱਗੇ ਵੀਰ ਜੀ?
ਪੁਲਿਸ ਲਾਈਨ ਮੋਗਾ ਵੀਰੇ।
ਮੋਗੇ ਕਿਹੜੇ ਥਾਣੇ 'ਚ?
Police line.
Police line ਮੋਗੇ ਲੱਗੇ ਆ ਜੀ।
ਅੱਛਾ, ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਇਹਨਾਂ ਦੇ ਜਿਹੜੀ ਬਣਦੀ ਹੈ ਜੀ ਕਾਰਵਾਈ ਆ ਜਾਲੀਆਂ ਦੀ, ਚਲਾਨ ਕੀਤਾ ਜਾਊਗਾ ਜੀ।
ਆਨਲਾਈਨ ਚਲਾਨ ਹੋ ਜਾਊਗਾ।
ਚਲਾਨ।
ਤੇ ਤੁਸੀਂ ਅਹ, ਤੁਹਾਨੂੰ ਆਪਣਾ ਹੀ ਕਾਨੂੰਨ ਤੁਸੀਂ ਜਿਹੜਾ ਤੋੜੀ ਜਾਂਦੇ ਹੋ, ਤੁਹਾਨੂੰ ਕੋਈ ਫਿਰ ਡਰ ਨਹੀਂ ਹੈ ਕਾਨੂੰਨ
ਸਰ ਮੈਂ ਤਾਂ ਧੁੱਪ ਕਰਕੇ ਲਾਈਆਂ ਜੀ, ਮੈਂ ਤਾਂ ਕੋਈ ਕਹਿ ਨਹੀਂ।
ਧੁੱਪ ਕਰਕੇ ਸਾਰੀ ਦੁਨੀਆ ਨੂੰ ਧੁੱਪ ਲੱਗਦੀ।
ਚਲੋ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਧੁੱਪ ਤਾਂ ਦੁਨੀਆ ਨੂੰ ਲੱਗਦੀ ਹੈ।
ਚਲੋ ਕੋਈ ਗੱਲ ਨਹੀਂ ਸਰ, ਸੌਰੀ ਮੰਗ ਲੈਣੇ ਆਪਾਂ, ਸੌਰੀ ਫੀਲ ਕਰ ਸਕਦੇ ਹਾਂ ਕਿਉਂਕਿ ਗਲਤੀ ਆ, ਸੌਰੀ ਫੀਲ ਕਰ ਸਕਦੇ।
ਚਲੋ, sorry।